ਲਓ ਜੀ, ਅੱਜ ਆਪਾਂ ਬਣਾਏ ਆ ਬੇਸਣ ਵਾਲੇ ਕਰੇਲੇ। ਕਿੰਨੇ ਵਧੀਆ ਤੇ ਦੇਖੋ ਟੇਸਟੀ ਬਣੇ ਆ। ਤੇ ਆਪਾਂ ਇਹ ਬੇਸਣ ਪਾ ਕੇ ਬਣਾਏ ਜੀ, ਅਲੱਗ ਤਰੀਕੇ ਨਾਲ ਬਣਾਏ ਨੇ। ਇਹ 'ਚ ਕੀ ਕੀ ਸਮਾਨ ਪੈਂਦਾ, ਕਿਸ ਤਰ੍ਹਾਂ ਬਣਾਏ ਆ, ਤੁਸੀਂ ਪੂਰੀ ਵੀਡੀਓ ਦੇਖਿਓ, ਤੁਹਾਨੂੰ ਦੱਸਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਆਪਣੇ ਸਾਰੇ ਭੈਣ ਭਰਾਵਾਂ ਦਾ ਆਪਣੇ ਇਸ YouTube channel ਤੇ। ਅੱਜ ਆਪਾਂ ਤੁਹਾਡੇ ਲਈ ਬਹੁਤ ਵਧੀਆ ਟੇਸਟੀ ਸਬਜ਼ੀ ਲੈ ਕੇ ਆਏ ਜੀ। ਅੱਜ ਆਪਾਂ ਸਬਜ਼ੀ ਬਣਾਵਾਂਗੇ ਕਰੇਲਿਆਂ ਦੀ। ਕਰੇਲਿਆਂ ਨੂੰ ਚੰਗੀ ਤਰ੍ਹਾਂ ਧੋ ਕੇ ਸੁੱਕੇ ਕੱਪੜੇ ਨਾਲ ਸਾਫ਼ ਕਰ ਲਿਆ, ਬਿਲਕੁਲ ਸਾਫ਼ ਹੈ, ਮਿੱਟੀ ਵਗੈਰਾ 'ਚ ਕੋਈ ਨਹੀਂ ਹੈਗੀ। ਹੁਣ ਆਪਾਂ ਇਹਨਾਂ ਨੂੰ ਕੱਟਾਂਗੇ ਤੇ ਨਵੇਂ ਤਰੀਕੇ ਨਾਲ ਆਪਾਂ ਕਰੇਲੇ ਬਣਾਵਾਂਗੇ ਅੱਜ। ਇਹਨਾਂ ਨੂੰ ਸਾਈਡਾਂ ਤੋਂ ਕੱਟ ਲਾਂਗੇ ਤੇ ਜਿਹੜੀ ਆ ਉੱਪਰਲੇ ਪਰਤ, ਇਹਨੂੰ ਨਹੀਂ ਆਪਾਂ ਉਤਾਰਨੇ ਆ, ਇਹਨੂੰ ਆਪਾਂ ਇਸ ਤਰ੍ਹਾਂ ਪੀਸ ਕੱਟ ਲਾਂਗੇ, ਨਾ ਹੀ ਜ਼ਿਆਦਾ ਮੋਟੇ ਤੇ ਨਾ ਹੀ ਜ਼ਿਆਦਾ ਪਤਲੇ ਪੀਸ। ਜਿਹੜੇ ਵੀ ਮੋਟੇ ਹੋਣਗੇ, ਬਲਕਿ ਵੱਡੇ ਵੱਡੇ ਵਿੱਚ ਹੁੰਦੇ ਆ ਪੱਕੇ ਹੋਏ ਬੀਜ, ਉਹਨਾਂ ਨੂੰ ਆਪਾਂ ਕੱਢ ਦਾਂਗੇ। ਜਿਹੜੇ ਕੱਚੇ ਵੀ ਹੋਣਗੇ, ਉਹਨਾਂ ਨੂੰ ਆਪਾਂ ਰੱਖ ਲਾਂਗੇ। ਇਸ ਤਰ੍ਹਾਂ ਸਾਰੇ ਕੱਟ ਲਾਂਗੇ ਤੇ ਦੇਖੋ ਕਿੰਨੇ ਸੋਹਣੇ ਵਧੀਆ ਸ਼ੇਪ 'ਚ। ਤੁਸੀਂ ਗੋਲ ਵੀ ਕੱਟ ਸਕਦੇ ਆ, ਤੁਸੀਂ ਐਂ ਤਿਰਛੇ ਵੀ ਕੱਟ ਸਕਦੇ ਆ, ਜਿਹੜਾ ਤੁਹਾਨੂੰ ਸਹੀ ਲੱਗੇ ਤੁਸੀਂ ਉਹ ਉਸ ਤਰ੍ਹਾਂ ਕੱਟ ਲਓ। ਲੋ ਜੀ, ਆਪਾਂ ਸਾਰੇ ਕਰੇਲਿਆਂ ਨੂੰ ਇਸ ਤਰ੍ਹਾਂ ਦੇ ਗੋਲ ਗੋਲ ਕੱਟ ਲਿਆ। ਜਿਨ੍ਹਾਂ ਦੇ ਵਿੱਚ ਪੱਕੇ ਵੀ ਸੀ ਉਹ ਕੱਢਤੇ, ਜਿਹੜੇ ਕੱਚੇ ਕੱਚੇ ਵੀ ਸੀ ਉਹ ਰੱਖਤੇ। ਤੇ ਹੁਣ ਆਪਾਂ ਇਹ 'ਚ ਪਾਵਾਂਗੇ ਨਮਕ 2 ਚਮਚ, ਹਲਦੀ 1 ਚਮਚ ਤੇ ਨਿੰਬੂ ਦਾ ਰਸ। ਇਹਦੇ ਨਾਲ ਕਦੇ ਵੀ ਕਰੇਲੇ ਨਾ ਕੌੜੇ ਨਹੀਂ ਹੁੰਦੇ। ਤੇ ਇਹਨਾਂ ਨੂੰ ਰਲ ਮਿਕਸ ਕਰ ਦਾਂਗੇ ਐਵੇਂ ਔਰ 15 ਮਿੰਟਾਂ ਲਈ ਆਪਾਂ ਇਹਨੂੰ ਰੱਖ ਦਾਂਗੇ ਤਾਂ ਕਿ ਇਹ 'ਚ ਜਿਹੜਾ ਪਾਣੀ ਆ ਸਾਰਾ ਨਿਕਲ ਜੇ, ਕੌੜਾ ਪਾਣੀ। ਲਓ ਜੀ, ਆਪਣੇ ਕਰੇਲਿਆਂ ਨੂੰ ਦੇਖੋ 15 ਮਿੰਟ ਹੋ ਚੁੱਕੇ ਨੇ, ਪਾਣੀ ਵੀ ਨਿਕਲ ਚੁੱਕਿਆ। ਆਪਾਂ ਹਲਕਾ ਹਲਕਾ ਨਿਚੋੜ ਦਿੰਦੇ ਹਾਂ, ਥੋੜ੍ਹਾ ਥੋੜ੍ਹਾ ਪਾਣੀ ਨਿਕਲ ਰਿਹਾ ਦੇਖੋ। ਇਸ ਤਰ੍ਹਾਂ ਸਾਰਾ ਪਾਣੀ ਆਪਾਂ ਕੱਢ। ਲਓ ਜੀ, ਆਪਾਂ ਸਾਰੇ ਦੇਖੋ ਕਰੇਲਿਆਂ ਨੂੰ ਨਿਚੋੜ ਲਿਆ, ਪਾਣੀ ਕੱਢ ਲਿਆ ਤੇ ਆਹ ਜਿਹੜਾ ਪਾਣੀ ਬਚਿਆ ਇਹ ਆਪਾਂ ਡੋਲਣਾ ਨਹੀਂ ਹੈਗਾ। ਇਹ ਜਿਨ੍ਹਾਂ ਨੂੰ ਸ਼ੂਗਰ ਦੀ ਪ੍ਰੋਬਲਮ ਹੁੰਦੀ ਆ, ਇਸ ਤਰ੍ਹਾਂ ਸਾਰਾ ਕੱਢ ਲੈਣਾ। ਕੱਢ ਕੇ ਇਹ 'ਚ ਕਾਲਾ ਨਮਕ, ਕਾਲੀ ਮਿਰਚ ਪਾ ਕੇ ਉਹਨਾਂ ਨੂੰ ਦੇ ਸਕਦੇ ਆ। ਸ਼ੂਗਰ ਵਾਲਿਆਂ ਲਈ ਬਹੁਤ ਵਧੀਆ ਹੁੰਦਾ ਇਹ। ਲਓ ਜੀ, ਹੁਣ ਆਪਾਂ ਕਰੇਲਿਆਂ ਦੇ ਵਿੱਚ ਪਾਵਾਂਗੇ ਨਮਕ, ਮਿਰਚ, ਸਾਰਾ ਕੁਝ। ਨਮਕ ਪਹਿਲਾਂ ਵੀ ਪਾਇਆ ਸੀ ਤੇ ਆਪਾਂ ਦੁਬਾਰਾ ਪਾਉਣੇ, ਇਸ ਕਰਕੇ ਧਿਆਨ ਨਾਲ ਦੇਖ ਕੇ ਪਾਵਾਂਗੇ, ਜ਼ਿਆਦਾ ਨਹੀਂ ਪਾਵਾਂਗੇ। ਹਲਦੀ 1 ਚਮਚ, 1 ਚਮਚ ਲਾਲ ਮਿਰਚ, 1 ਚਮਚ ਦੇਗੀ ਮਿਰਚ, ਇਹਦੇ ਨਾਲ ਕਲਰ ਵਧੀਆ ਹੁੰਦਾ। ਬੇਸਣ 2 ਚਮਚ। ਇਹਨਾਂ ਸਾਰਿਆਂ ਨੂੰ ਮਿਕਸ ਕਰਾਂਗੇ। ਲਓ, ਇੱਕ ਇਹ ਆਪਣਾ ਮਿਕਸ ਹੋ ਗਿਆ ਜੀ ਚੰਗੀ ਤਰ੍ਹਾਂ। ਦੇਖੋ, ਮਿਕਸ ਕਰ ਲਏ, ਬੇਸਣ ਵਗੈਰਾ, ਨਮਕ, ਮਿਰਚ ਸਾਰਾ ਕੁਝ ਲੱਗ ਗਿਆ ਤੇ ਵਧੀਆ। ਕੜਾਹੀ ਜੀ ਆਪਣੀ ਗਰਮ ਹੋ ਚੁੱਕੀ ਹੈ ਤੇ ਆਪਾਂ ਪਾਵਾਂਗੇ ਤੇਲ। ਆਪਾਂ ਸਭ ਤੋਂ ਤੇਲ ਥੋੜਾ ਹੀ ਪਾਵਾਂਗੇ, ਜ਼ਿਆਦਾ ਨਹੀਂ ਪਾਉਣਾ, ਮਤਲਬ ਕਿ 2 ਚਮਚ ਬੜੇ। ਇਹ ਪਿਆਜ਼ ਭੁੰਨਾਂਗੇ ਆਪਾਂ। ਜਦੋਂ ਤੇਲ ਚੰਗੀ ਤਰ੍ਹਾਂ ਗਰਮ ਹੋ ਗਿਆ ਨਾ, ਉਦੋਂ ਆਪਾਂ ਪਿਆਜ਼ਾਂ ਨੂੰ, ਪਹਿਲਾਂ ਆਪਾਂ ਪਿਆਜ਼ਾਂ ਨੂੰ ਭੁੰਨਾਂਗੇ, ਫਿਰ ਆਪਾਂ ਉਹਨਾਂ ਨੂੰ ਫਰਾਈ ਕਰਾਂਗੇ। ਜੀ ਆਪਣਾ ਗਰਮ ਹੋ ਗਿਆ ਤੇ ਪਿਆਜ਼ਾਂ ਨੂੰ ਆਪਾਂ ਇਹਨਾਂ ਦੇ ਵਿੱਚ ਪਾਵਾਂਗੇ। ਪਹਿਲਾਂ ਪਿਆਜ਼ਾਂ ਨੂੰ ਭੁੰਨਾਂਗੇ ਜੀ। ਪਿਆਜ਼ ਜੀ ਆਪਣੇ ਭੁੱਜ ਚੁੱਕੇ ਨੇ, ਦੇਖੋ, ਇਹ ਆਪਾਂ ਹਲਕੇ ਗੋਲਡਨ ਜਿਹੇ ਹੋ ਗਏ ਤੇ ਆਪਾਂ ਇਹਨਾਂ ਨੂੰ ਕੱਢ ਲਾਂਗੇ। ਆਪਾਂ ਜ਼ਿਆਦਾ ਤੇਲ 'ਚ ਨਹੀਂ ਫਰਾਈ ਕਰੇ ਸੀ। ਅਗਰ ਕਈ ਨਹੀਂ ਪਿਆਜ਼ ਪਸੰਦ ਕਰਦੇ ਤਾਂ ਉਹ ਸਿੰਪਲ ਇਕੱਲੇ ਕਰੇਲਿਆਂ ਨੂੰ ਫਰਾਈ ਕਰਕੇ ਬਣਾ ਲੈਣ, ਤਾਂ ਨਾ ਪਿਆਜ਼ ਪਾਉਣ। ਵੈਸੇ ਪਿਆਜ਼ ਪਾ ਕੇ ਥੋੜ੍ਹਾ ਜਿਹਾ ਕਰੰਚੀ ਜਿਹੇ ਟੇਸਟੀ ਬਣ ਜਾਂਦੇ ਨੇ। ਸਾਰੇ ਪਿਆਜ਼ਾਂ ਨੂੰ ਆਪਾਂ ਕੱਢ ਲਾਂਗੇ ਤੇ ਇਸੇ ਤੇਲ 'ਚ ਥੋੜ੍ਹਾ ਜਿਹਾ ਹੋਰ ਤੇਲ ਪਾ ਕੇ ਆਪਾਂ ਕਰੇਲਿਆਂ ਨੂੰ ਫਰਾਈ ਕਰਾਂਗੇ ਜੀ। ਲਓ ਜੀ, ਆਪਾਂ ਥੋੜ੍ਹਾ ਜਿਹਾ ਹੋਰ ਤੇਲ ਪਾਵਾਂਗੇ, ਮਤਲਬ ਕਿ ਇੱਕ ਕੜਛੀ ਕੁ ਹੋਰ ਪਾਵਾਂਗੇ, ਜ਼ਿਆਦਾ ਨਹੀਂ। ਬਸ, ਇਹਨੂੰ ਗਰਮ ਕਰਾਂਗੇ ਚੰਗੀ ਤਰ੍ਹਾਂ। ਤੇਲ ਜੀ ਆਪਣਾ ਚੰਗੀ ਤਰ੍ਹਾਂ ਗਰਮ ਹੋ ਚੁੱਕਿਆ ਤੇ ਆਪਾਂ ਪਾਵਾਂਗੇ ਇਹ 'ਚ ਮਸਾਲੇ। 1 ਚਮਚ ਜੀਰਾ, 1 ਚਮਚ ਕਲੌਂਜੀ ਤੇ 2 ਚਮਚ ਸੌਂਫ ਤੇ ਚੁਟਕੀ ਕੁ ਹਿੰਗ। ਇਹਨਾਂ ਚੰਗੀ ਤਰ੍ਹਾਂ ਨੂੰ ਭੁੰਨਾਂਗੇ, ਥੋੜਾ ਸੇਕ ਜਿਹਾ ਲਵਾਵਾਂਗੇ ਤੇ ਉਸ ਤੋਂ ਬਾਅਦ ਆਪਾਂ ਪਾਵਾਂਗੇ ਕਰੇਲੇ। ਸਾਰੇ ਕਰੇਲਿਆਂ ਨੂੰ ਨਾਲ ਨਾਲ ਪਾਵਾਂਗੇ ਚੰਗੀ ਤਰ੍ਹਾਂ।
ਲੋ ਜੀ, ਮੈਂ ਸਾਰਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰਤਾ ਤੇ ਆਪਾਂ ਇਹਨੂੰ 2 ਮਿੰਟ ਢੱਕਾਂਗੇ। ਥੋੜ੍ਹਾ ਟਾਈਮ ਲਈ ਢੱਕ ਕੇ ਇਹਨੂੰ ਪਕਾਵਾਂਗੇ, ਥੋੜ੍ਹੇ ਜਿਹੇ ਸੌਫਟ ਹੋ ਜਾਣ। ਵਿੱਚ ਵਿੱਚ ਨੂੰ ਜੀ ਆਪਾਂ ਇਹਨੂੰ ਚੱਕ ਕੇ ਤਾਂ ਦੇਖ ਲਾਂਗੇ, ਇਹਨੂੰ ਹਿਲਾਵਾਂਗੇ। ਵੀ ਨੀਚੇ ਤਾਂ ਨਹੀਂ ਲੱਗ ਰਹੀ। ਲੋ ਜੀ, ਦੋ ਵਾਰੀ ਮੈਂ ਢੱਕਣ ਚੱਕ ਕੇ ਹਿਲਾਤਾ ਸੀ ਤੇ ਦੇਖ ਲਿਆ ਸੀ ਵੀ ਲੱਗੇ ਤੇ ਨੀਚੇ ਤਾਂ ਨਹੀਂ ਲੱਗ ਰਹੇ। ਤੇ ਆਪਣੇ ਤਕਰੀਬਨ ਥੋੜ੍ਹੇ ਜਿਹੇ ਬਣ ਚੁੱਕੇ ਨੇ, ਜ਼ਿਆਦਾ ਨਹੀਂ। ਤੇ ਆਪਾਂ ਹੁਣ ਇਹਦੇ ਚੰਗੀ ਤਰ੍ਹਾਂ ਨਮਕ ਮਿਰਚ, ਜਿਹੜੇ ਪਿਆਜ਼ ਭੁੰਨੇ ਸੀ ਇਹਨਾਂ ਦੇ ਵਿੱਚ ਨਾਲ ਵੀ ਲੱਗ ਜੇ, ਤੇ ਆਪਾਂ ਇਹਨਾਂ ਨੂੰ ਵੀ ਵਿੱਚ ਹੀ ਪਾ ਦਾਂਗੇ ਇਹਨਾਂ ਨੂੰ। ਪਿਆਜ਼ਾਂ ਨੂੰ ਵੀ ਚੰਗੀ ਤਰ੍ਹਾਂ ਮਿਕਸ ਕਰਾਂਗੇ। ਵੇਸਣ ਵਾਲੇ ਕਰੇਲੇ ਆਪਣੇ ਬਣ ਕੇ ਦੇਖੋ ਬਿਲਕੁਲ ਤਿਆਰ ਨੇ। ਆਪਾਂ 2 ਕੁ ਮਿੰਟ ਹੋਰ ਸੇਕ ਲਵਾਵਾਂਗੇ ਬਸ, ਤੇ ਕੜਾਹੀ ਨੂੰ ਥੱਲੇ ਉਤਾਰ ਲਾਂਗੇ। ਲੋ ਜੀ, ਆਪਣੇ ਕਰੇਲੇ ਬਣ ਕੇ ਤਿਆਰ ਹੋ ਗਏ। ਦੇਖੋ ਕਿੰਨੇ ਵਧੀਆ ਬਣੇ ਨੇ। ਤੇ ਆਪਾਂ ਕੜਾਹੀ ਨੂੰ ਉਤਾਰ ਲਾਂਗੇ ਥੱਲੇ।
ਰਿੰਦਰ, ਤਾਂ ਦੇਖਣ 'ਚ ਬੜਾ ਸੋਹਣੇ ਲੱਗਦੇ ਆ, ਕਿਵੇਂ ਬਣਾਏ ਆ ਇਹ?
ਬਸ ਤੁਸੀਂ ਦੇਖ ਲਿਓ ਵੀਡੀਓ ਕਿਵੇਂ ਬਣਾਏ ਆ, ਤੁਹਾਨੂੰ ਪਤਾ ਲੱਗ ਜੂ।
ਦੱਸਦੀ ਨਹੀਂ, ਵੀਡੀਓ ਦੇਖਣੀ ਪਊ ਹੈਂ।
ਹੋਰ ਵੀਡੀਓ ਦੇਖਣੀ ਪਊਗੀ।
ਅੱਛਾ, ਜੇ ਮੈਂ ਨਾ ਆਉਂਦੀ ਫੇਰ?
ਉਹ ਤਾਂ ਮੈਨੂੰ ਪਤਾ, ਨਹੀਂ ਆਏ ਤਾਂ ਹੋ ਨਹੀਂ ਸਕਦਾ। ਜੇ ਤੁਸੀਂ ਨਾ ਆਉਂਦੇ ਤਾਂ ਮੈਂ ਬੁਲਾ ਲੈਂਦਾ ਤੁਹਾਨੂੰ।
ਸੋਹਣੇ ਲੱਗਦੇ ਦੇਖਣ 'ਚ, ਸਬਜ਼ੀ ਵਧੀਆ ਲੱਗਦੀ ਹੈ ਨਾ।
ਹਾਂ, ਦੇਖੋ ਕਿੰਨੇ ਹਾਂਜੀ, ਬੇਸਣ ਵਾਲੇ ਕਰੇਲੇ ਆਪਣੇ।
ਖਾਣ 'ਚ ਵੀ ਟੇਸਟੀ ਹੋਊਗੀ ਪੂਰੀ ਇਹ ਤਾਂ। ਅੱਛਾ, ਵੇਸਣ ਵਾਲੇ ਬਣਾਏ ਆ।
ਹਾਂਜੀ, ਬੇਸਣ ਪਾ ਕੇ ਬਣਾਏ ਆ।
ਕੱਟ ਕੇ ਬਣਾਤੇ ਫਿਰ, ਹੈਂ?
ਹਾਂਜੀ, ਹਾਂਜੀ।
ਠੀਕ ਆ, ਠੀਕ ਆ। ਵਧੀਆ ਬਣੇ ਹੋਣਗੇ ਫਿਰ ਸਬਜ਼ੀ ਤਾਂ ਨਾ।
ਹਾਂਜੀ, ਵਧੀਆ ਬਣੇ, ਦੇਖਣ 'ਚ ਹੀ ਵਧੀਆ ਲੱਗਦੇ ਆ, ਖਾਣ 'ਚ ਤਾਂ ਵਧੀਆ ਹੋਣਗੇ, ਹਨਾ।
ਚੱਲ ਅਸੀਂ ਵੀ ਬਣਾਵਾਂਗੇ, ਵੀਡੀਓ ਦੇਖ ਕੇ ਫਿਰ ਬਣਾਵਾਂਗੇ।
ਹਾਂਜੀ, ਹਾਂਜੀ। ਤੇ ਆਪਾਂ ਇਹਨੂੰ ਬਰਤਨ 'ਚ ਕੱਢ ਲੈਣੇ ਆ ਅਲੱਗ ਤੋਂ।
ਵਧੀਆ, ਅਲੱਗ ਜਿਹੇ ਤਰੀਕੇ ਨਾਲ ਬਣਾਵੇ ਹੈ ਨਾ, ਵਧੀਆ ਲੱਗਦੀ ਚੀਜ਼।
ਹਾਂਜੀ, ਹਾਂਜੀ।
ਜੇ ਆਪਾਂ ਰੋਜ਼ ਉਸੇ ਤਰ੍ਹਾਂ ਹੀ ਬਣਾਈ ਜਾਂਦੇ ਆ, ਫਿਰ ਮਨ ਜਿਹਾ ਅੱਕ ਜਾਂਦਾ।
ਸੇਮ ਜਿਹੀ ਚੀਜ਼ ਖਾ ਕੇ ਨਾ ਮਨ ਜਿਹਾ ਅੱਕ ਜਾਂਦਾ ਜੀ।
ਸਹੀ ਗੱਲ ਆ। ਭਿੰਡੀਆਂ ਬਣਾਈਆਂ ਸੀ ਬੇਸਣ ਵਾਲੀਆਂ, ਕੇਰਾਂ ਬਹੁਤ ਵਧੀਆ ਬਣੀਆਂ।
ਹਾਂਜੀ, ਉਹ ਵੀ ਬਹੁਤ ਵਧੀਆ ਬਣਦੀਆਂ ਨੇ। ਲੋ ਜੀ, ਮੈਂ ਸਾਰੇ ਕਰੇਲੇ ਅਲੱਗ ਬਰਤਨ 'ਚ ਕੱਢ ਲਏ। ਦੇਖੋ ਕਿੰਨੇ ਵਧੀਆ ਬਣੇ ਨੇ। ਤੇ ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ ਜੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਚੈਨਲ ਤੇ ਪਹਿਲੀ ਵਾਰ ਆਉਂਦੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ ਜੀ। ਤੇ ਵੀਡੀਓ ਦੇਖਿਓ ਤੇ ਤੁਸੀਂ ਵੀ ਘਰ 'ਚ ਬਣਾਇਓ। ਅਲੱਗ ਤਰੀਕੇ ਨਾਲ ਆਪਾਂ ਬੇਸਣ ਵਾਲੇ ਕਰੇਲੇ ਬਣਾਏ ਆ ਤੇ ਬਹੁਤ ਹੀ ਵਧੀਆ ਟੇਸਟੀ। ਤੇ ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।